ਦੇ ਲਈ?
ਘੱਟੋ ਘੱਟ ਸਾਡੀ ਸਾਢੇ ਤਿੰਨ ਸੌ ਟਰਾਲੀ ਇੱਥੇ ਆ ਗਈ ਆ, ਬਾਕੀ ਘੱਟੋ ਘੱਟ ਤਿੰਨ ਸੌ ਦੇ ਕਰੀਬ ਸਿੱਧੂਪੁਰ ਜਥੇਬੰਦੀ ਦੇ ਪਿੱਛੇ ਹੋਰ ਆ ਰਹੀ ਆ।
ਅੱਛਾ ਜੀ, ਪਿੱਛੇ ਆ ਰਹੀ।
ਪ੍ਰਸ਼ਾਸਨ ਦਾ ਹੁੰਦਾ ਕੋਈ ਗੱਲਬਾਤ ਹੈਗੀ ਆ, ਇਹਨਾਂ ਦਾ ਫਰਜ਼ ਹੁੰਦਾ ਕਰਨਾ।
ਹਾਂਜੀ,
ਜਿਹੜਾ ਇੱਕ ਲੋਕਾਂ ਦਾ ਰੋਹ ਹੁੰਦਾ, ਇਹ ਲੋਕਾਂ ਦੇ ਰੋਹ ਮੂਹਰੇ ਕੋਈ ਚੀਜ਼ ਵੱਡੀ ਨਹੀਂ ਹੁੰਦੀ ਹੈਗੀ।
ਬਿਲਕੁਲ
ਪਹਿਲਾਂ ਵੀ ਅਸੀਂ ਤੋੜ ਕੇ ਦਿੱਲੀ ਗਏ ਸੀ, ਦਿੱਲੀ ਜਿੱਤੀ ਸੀਗੀ। ਜੇ ਪਿਛਲੀ ਵਾਰ ਹੀ ਇਹ ਮੋਦੀ ਸਰਕਾਰ ਸਾਨੂੰ ਲਾਰੇ ਨਾ ਲਾਉਂਦਾ, ਸਾਨੂੰ ਦੁਬਾਰਾ ਆਉਣ ਦੀ ਜ਼ਰੂਰਤ ਨਹੀਂ ਸੀ।
ਜੀ।
ਜਿੱਡੇ ਮਰਜ਼ੀ ਬੈਰੀਕੇਡ ਲੱਗੇ ਹੋਣ, ਜਿੱਡੀਆਂ ਮਰਜ਼ੀ ਇਹ ਕੰਧਾਂ ਕਰ ਲੈਣ, ਤੋੜ ਕੇ ਅਸੀਂ ਅੱਗੇ ਦਿੱਲੀ ਜਾਵਾਂਗੇ।
ਬਿਲਕੁਲ ਤੁਸੀਂ ਝਾਕ ਮਾਰੋ, ਅਸੀਂ ਨਹੀਂ ਕਹਿੰਦੇ ਤੁਹਾਡੇ ਕੈਮਰੇ ਦਿਖਾਉਣਗੇ ਵੀ ਦੇਖੋ ਕਿਸਾਨ ਟੁੱਟੇ ਹੋਏ ਨੇ।
ਇਹ Shambhu Border ਦੇ ਉੱਤੇ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ।
ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ?
ਭਾਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ
ਇਹ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਬਲਾਕ ਸਰਦਾਰ ਆਗੂ ਗਿਆਨ ਸਿੰਘ।
ਜੀ? ਨਾ ਜੀ। ਤੇ ਹੁਣ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਆਏ ਹੋ,
ਹਾਂਜੀ, ਵੱਡਾ ਕਾਫਲਾ ਟਰੈਕਟਰ ਟਰਾਲੀਆਂ ਦਾ,
ਇੱਥੇ ਕਿੰਨੀਆਂ ਲੈ ਕੇ ਪਹੁੰਚ ਗਏ ਹੋ ਫਿਲਹਾਲ ਦੇ ਲਈ?
ਘੱਟੋ ਘੱਟ ਸਾਡੀ ਸਾਢੇ ਤਿੰਨ ਸੌ ਟਰਾਲੀ ਇੱਥੇ ਆ ਗਈ ਆ, ਬਾਕੀ ਘੱਟੋ ਘੱਟ ਤਿੰਨ ਸੌ ਦੇ ਕਰੀਬ ਸਿੱਧੂਪੁਰ ਜਥੇਬੰਦੀ ਦੇ ਪਿੱਛੇ ਹੋਰ ਆ ਰਹੀ ਆ।
ਅੱਛਾ ਜੀ, ਪਿੱਛੇ ਆ ਰਹੀਆਂ ਨੇ। ਇੱਧਰਲੇ ਪਾਸਿਓਂ ਤਾਂ ਆਪਾਂ ਆ ਗਏ ਤੇ ਅੱਗੇ ਜਾ ਕੇ ਬੜੀਆਂ ਤਕੜੀਆਂ ਰੋਕਾਂ ਲਾਈਆਂ ਹੋਈਆਂ ਨੇ, ਉਹਨਾਂ ਦੇ ਨਾਲ ਕਿਵੇਂ ਨਜਿੱਠਣਾ?
ਇਹ ਦੇਖੋ ਜੀ, ਜਿਹੜਾ ਪ੍ਰਸ਼ਾਸਨ ਦਾ ਹੁੰਦਾ ਕੋਈ ਗੱਲਬਾਤ ਹੈਗੀ ਆ, ਇਹਨਾਂ ਦਾ ਫਰਜ਼ ਹੁੰਦਾ ਕਰਨਾ।
ਹਾਂਜੀ,
ਜਿਹੜਾ ਇੱਕ ਲੋਕਾਂ ਦਾ ਰੋਹ ਹੁੰਦਾ, ਇਹ ਲੋਕਾਂ ਦੇ ਰੋਹ ਮੂਹਰੇ ਕੋਈ ਚੀਜ਼ ਵੱਡੀ ਨਹੀਂ ਹੁੰਦੀ ਹੈਗੀ।
ਬਿਲਕੁਲ
ਪਹਿਲਾਂ ਵੀ ਅਸੀਂ ਤੋੜ ਕੇ ਦਿੱਲੀ ਗਏ ਸੀ, ਦਿੱਲੀ ਜਿੱਤੀ ਸੀਗੀ। ਜੇ ਪਿਛਲੀ ਵਾਰ ਹੀ ਇਹ ਮੋਦੀ ਸਰਕਾਰ ਸਾਨੂੰ ਲਾਰੇ ਨਾ ਲਾਉਂਦਾ, ਸਾਨੂੰ ਦੁਬਾਰਾ ਆਉਣ ਦੀ ਜ਼ਰੂਰਤ ਨਹੀਂ ਸੀ।
ਜੀ।
ਜਿੱਡੇ ਮਰਜ਼ੀ ਬੈਰੀਕੇਡ ਲੱਗੇ ਹੋਣ, ਜਿੱਡੀਆਂ ਮਰਜ਼ੀ ਇਹ ਕੰਧਾਂ ਕਰ ਲੈਣ, ਤੋੜ ਕੇ ਅਸੀਂ ਅੱਗੇ ਦਿੱਲੀ ਜਾਵਾਂਗੇ। ਹਰ ਹਾਲ ਦੇ ਵਿੱਚ ਮੰਗਾਂ ਮਨਵਾ ਕੇ ਸਹੀ ਸਲਾਮਤ ਘਰ ਨੂੰ ਵਾਪਸ ਪਰਤਾਂਗੇ।
ਤੇ ਹੁਣ ਇੱਥੋਂ ਅੱਗੇ ਅੱਗੇ ਨੂੰ ਕੂਚ ਕਦੋਂ ਕਰਨਾ? ਗੱਲਬਾਤ ਹੋਣੀ ਹੈ ਪਹਿਲਾਂ, ਮੀਟਿੰਗ ਹੋਣੀ ਹੈ ਜਾਂ ਸਿੱਧਾ ਹੀ?
ਦੇਖੋ, ਜਿੰਨੇ ਪਿੱਛੇ ਸਾਡੀਆਂ ਟਰਾਲੀਆਂ ਆਈਆਂ ਨੇ, ਪਹਿਲਾਂ ਹਾਈ ਕਮਾਂਡ ਨਾਲ ਮੀਟਿੰਗ ਹੋ ਗਈ, ਉਸ ਹਿਸਾਬ ਨਾਲ ਜਦੋਂ ਬੈਰੀਕੇਡ ਤੋੜਨੇ ਪਏ, ਉਸ ਹਿਸਾਬ ਨਾਲ ਦੋ ਮਿੰਟ ਨਾਲ ਜਕਾਰਾ ਲਾਵਾਂਗੇ ਤੇ ਬੈਰੀਕੇਡ ਤੋੜ ਕੇ ਸਿੱਧਾ ਬਾਹਰ ਨਿਕਲਾਂਗੇ ਅਸੀਂ।
ਹਾਂਜੀ, ਓਕੇ। ਹੂੰ ਉਧਰ ਉਹਨਾਂ ਨੇ ਵੀ ਤਿਆਰੀਆਂ ਕਰ ਲਈਆਂ, ਕਹਿੰਦੇ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟਣੇ ਨੇ, ਕਿਉਂਕਿ ਕਈ ਵਾਰ ਹੁੰਦਾ ਸੀ ਨਾ ਪਹਿਲਾਂ ਕਿ ਦੂਰ ਤੱਕ ਗੋਲਾ ਨਹੀਂ ਪਹੁੰਚਦਾ ਸੀ। ਤੇ ਉਸ ਤੋਂ ਇਲਾਵਾ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾਣਾ ਤੇ ਉਹਦੇ ਰੰਗ ਵੀ ਵੱਖੋ ਵੱਖਰੇ ਨੇ ਵਾਟਰ ਕੈਨਨ ਦੇ। ਜਿਹੜੇ ਕਿੱਲ ਨੇ, ਤੁਸੀਂ ਤਸਵੀਰਾਂ ਵੇਖ ਲਈਆਂ ਹੋਣੀਆਂ ਕਿਸ ਤਰੀਕੇ ਦੇ ਨਾਲ ਫਿੱਟ ਕੀਤੇ ਹੋਏ ਨੇ, ਉਹ ਦੱਸੋ ਵੀ ਉਹਨਾਂ ਨੂੰ ਕਿਵੇਂ ਆਊਟਕਮ ਕਰੋਗੇ?
ਇਹਨਾਂ ਦਾ ਡਰਾਵਾ ਦਿੱਤਾ ਹੋਇਆ ਜੀ, ਹਾਈਡਰੋ ਵੀ ਸਾਡੇ ਕੋਲੇ ਸਾਰੀ ਚੀਜ਼ ਲੈ ਕੇ ਆਏ ਆ, ਜਿਹੜਾ ਕਿ ਐਂ ਜਿਵੇਂ ਤੱਕੜੀ ਤੋਲਦੀ ਹੁੰਦੀ ਆ, ਐਦਾਂ ਤੋੜ ਕੇ ਜਿਹੜੇ ਇਹਨਾਂ ਦੇ ਟੈਂਕਰ ਟੂੰਕਰ ਜੇ ਖੜੇ ਕੀਤੇ ਹੋਏ ਆ, ਸਾਰੇ ਭਗਾ ਕੇ ਪਾਸੇ ਮਾਰਾਂਗੇ।
ਹੂੰ
ਇਹ ਉਹ ਸਿੰਘ ਨੇ ਗੋਲਿਆਂ ਤੋਂ ਨਹੀਂ ਡਰਦੇ, ਇਹਨਾਂ ਦੇ ਅਥਰੂ ਗੈਸਾਂ ਤੋਂ ਨਹੀਂ ਡਰਨਗੇ।
ਆ
ਇਹ ਗੋਲੇ ਫੜ ਕੇ ਇਹਨਾਂ ਦੇ ਟੈਂਕਾਂ 'ਚ ਪਾਉਣ ਵਾਲੇ ਸਿੰਘ ਨੇ ਇਹ।
ਬਿਲਕੁਲ। ਹੂੰ
ਇਹਨਾਂ ਦੇ ਉਹ ਗੋਲ, ਇਹਨਾਂ ਦੇ ਅਥਰੂ ਗੈਸਾਂ ਤੋਂ ਨਹੀਂ ਡਰਨਗੇ। ਇਹਨਾਂ ਦੇ ਚਾਹੇ ਕਿੱਲ ਲਾ ਲੈਣ, ਜੋ ਮਰਜ਼ੀ ਚੀਜ਼ਾਂ ਲਾ ਲੈਣ, ਇਹ ਪੰਜਾਬ ਆ, ਇਹ ਵੜ ਕੇ ਦਿਖਾਊਗਾ, ਦਿੱਲੀ ਜਿੱਤ ਕੇ ਦਿਖਾਊਗਾ।
ਨਾਲ ਹੀ ਤੁਰਿਆ ਹੋ ਜੀ, ਨਾਲ ਹੀ ਤੁਰਿਆ ਹੋ। ਤੇ ਇੱਕ ਹੋਰ ਸਵਾਲ ਹੈ, ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਪਰਚੇ ਹੋਣਗੇ ਜੀ, ਪਾਸਪੋਰਟ ਰੱਦ ਕਰ ਦਾਂਗੇ, ਆਰਸੀਆਂ ਰੱਦ ਹੋ ਜਾਣਗੀਆਂ, ਜਿਹੜਾ ਵੀ ਬੰਦਾ ਮੰਨ ਲਓ ਟਰੈਕਟਰ ਲੈ ਕੇ ਆਊ। ਤੇ ਖੱਟਰ ਸਾਹਿਬ ਦਾ ਕਹਿਣਾ ਕਿ ਹਥਿਆਰ ਲੈ ਕੇ ਆਉਣਗੇ ਨਾਲ।
ਇਹ ਚਾਹੇ ਪੂਰੇ ਪੰਜਾਬ ਤੇ ਪਰਚੇ ਕਰ ਦੇਣ, ਪੂਰੇ ਪੰਜਾਬ ਦੇ ਟਰੈਕਟਰਾਂ ਤੇ ਫੜ ਕੇ ਅੰਦਰ ਕਰ ਦੇਣ, ਪਰ ਇਹ ਪੰਜਾਬ ਦਬਣ ਵਾਲਾ ਨਹੀਂ ਹੈਗਾ। ਅਸੀਂ ਆਪਦੇ ਹੱਕ ਲੈਣ ਚੱਲੇ ਹਾਂ, ਕੋਈ ਭੀਖ ਨਹੀਂ ਮੰਗਣ ਚੱਲੇ। ਇਹਨਾਂ ਦੀਆਂ ਮੰਗਾਂ ਮੰਗੀਆਂ ਹੋਈਆਂ ਮਨਾਉਣ ਲਾਗੂ ਕਰਵਾਉਣ ਚੱਲੇ ਹਾਂ। ਮੰਗਾਂ ਲਿਖਤੀ ਰੂਪ ਵਿੱਚ ਇਹ ਮੰਗੇ ਹੋਏ ਮੰਨੇ ਹੋਏ ਨੇ ਪਹਿਲਾਂ। ਅਸੀਂ ਆਪਣੀਆਂ ਉਹ ਮੰਗਾਂ ਨੂੰ ਲਾਗੂ ਕਰਵਾਉਣਾ, ਆਪਦੇ ਹੱਕ ਲੈਣ ਚੱਲੇ ਹਾਂ। ਪਰ ਇਹ ਦੇਖ ਲਓ ਵੀ ਇਹ ਜਮਹੂਰੀਆ ਕਿਵੇਂ ਘਾਣ ਕਰ ਰਹੇ ਨੇ। ਇਹ ਲਾਏ ਆ ਜਿਹੜੇ ਇਹਨਾਂ ਨੇ ਬੈਰੀਕੇਡ ਬੰਦ ਕਰਤੇ, ਲਾਉਂਦੇ ਆ ਕ- ਕਿਸਾਨਾਂ ਤੇ ਇਲਜ਼ਾਮ ਵੀ ਕਿਸਾਨ ਜਾਮ ਲਾਉਂਦੇ ਆ, ਕਿਸਾਨ ਰੋਡ ਜਾਮ ਕਰਦੇ ਆ। ਅੱਜ ਤੁਸੀਂ ਦੇਖੋ ਤਿੰਨ ਦਿਨ ਦਾ ਇਹਨਾਂ ਨੇ ਕਿਵੇਂ ਰੋਡ ਜਾਮ ਕੀਤਾ। ਪੰਜਾਬ ਦੇ ਉੱਤੇ ਪਾਕਿਸਤਾਨ ਦਾ ਇਹਨਾਂ ਨੇ ਬਾਰਡਰ ਬਣਾ ਦਿੱਤਾ।
ਇੱਕ ਇੱਕ ਚੀਜ਼ ਹੋਰ ਵੀ ਆਖੀ ਜਾ ਰਹੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਕਿਸਾਨ ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਨੇ ਹੱਲਾ ਬੋਲਿਆ ਸੀ, ਹੁਣ ਕਿਸਾਨ ਕਿਤੇ ਨਾ ਕਿਤੇ ਅੰਦਰ ਖਾਤੇ ਟੁੱਟ ਚੁੱਕੇ ਨੇ ਇੱਕ ਦੂਸਰੇ ਦੇ ਨਾਲੋਂ। ਇਹ ਗੱਲ ਕਲੀਅਰ ਕਰ ਦਿਓ, ਲੋਕਾਂ ਦੇ ਮਨਾਂ 'ਚ ਸਵਾਲ ਹੈ।
ਬਿਲਕੁਲ, ਤੁਸੀਂ ਝਾਕ ਮਾਰੋ, ਅਸੀਂ ਨਹੀਂ ਕਹਿੰਦੇ, ਤੁਹਾਡੇ ਕੈਮਰੇ ਦਿਖਾਉਣਗੇ ਵੀ ਦੇਖੋ ਕਿਸਾਨ ਟੁੱਟੇ ਹੋਏ ਨੇ। ਅੱਗੇ ਨਾਲੋਂ ਵੱਧ ਰੋਹ ਨਾਲ ਆਏ ਨੇ ਕਿਸਾਨ, ਕਿਸਾਨ ਅੱਗੇ ਨਾਲੋਂ ਵੱਧ ਰੋਹ ਨਾਲ ਆਏ ਨੇ, ਜਥੇਬੰਦੀਆਂ ਮਜ਼ਬੂਤ ਹੋ ਕੇ ਆਈਆਂ ਨੇ। ਇਹ ਮੋਦੀ ਦਾ, ਇਹ ਖੱਟਰ ਸਰਕਾਰ ਦਾ ਇਹ ਜਵਾਬ ਦੇਣ ਆਏ ਨੇ ਵੀ ਜਿੰਨੇ ਮਰਜ਼ੀ ਬੈਰੀਕੇਡ ਲਾ ਲਓ, ਅਸੀਂ ਪਾਰ ਕਰਕੇ ਦਿੱਲੀ ਜਾਵਾਂਗੇ, ਸਾਨੂੰ ਕੋਈ ਰੋਕਣ ਵਾਲਾ ਨਹੀਂ ਜੰਮਿਆ।
ਮਾਨ ਸਰਕਾਰ ਨੇ ਵਿੱਚ ਵਿਚੋਲਗੀ ਕਰਕੇ ਮੀਟਿੰਗ ਕਰਾਉਣ ਦੀ, ਮੁਲਾਕਾਤ ਕਰਾਉਣ ਦੀ ਕੋਸ਼ਿਸ਼ ਕੀਤੀ, ਬੇਸਿੱਟਾ ਰਹੀ ਮੀਟਿੰਗ, ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮਾਨ ਸਰਕਾਰ ਦਾ ਇਹ ਰਵੱਈਆ ਤੁਸੀਂ ਕਿਸ ਤਰੀਕੇ ਨਾਲ ਵਾਚਦੇ ਹੋ?
ਜਿਹੜੀਆਂ ਸਰਕਾਰਾਂ ਨੇ ਲੋਲੀਪੌਪ ਦਿੰਦੀਆਂ ਹੁੰਦੀਆਂ ਨੇ, ਇਹ ਸੰਘਰਸ਼ ਨੂੰ ਲੇਟ ਡਿਲੇ ਕਰਨਾ ਚਾਹੁੰਦੀਆਂ ਸੀਗੀਆਂ, ਪਰ ਕਿਸਾਨਾਂ ਦੇ ਵਿੱਚ ਜਿੰਨਾ ਇਹ ਆਪਣੇ ਬੈਰੀਕੇਡ ਟਾਈਟ ਕਰਨਗੇ, ਉਦੋਂ ਵੱਧ ਹੋ ਕੇ ਉੱਭਰਨਗੇ ਔਰ ਬੈਰੀਕੇਡਾਂ ਨੂੰ ਭੰਨ ਕੇ ਇਹ ਦਿੱਲੀ ਜਾਣਗੇ। ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ। ਇਹ ਦੇਖੋ ਨਿਗਾਹ ਮਾਰ ਕੇ ਵੀ ਕਿਵੇਂ ਨੌਜਵਾਨੀ, ਸਾਡੇ ਬੁੱਢੇ, ਸਾਡੇ ਮਜ਼ਦੂਰ ਕਿਸਾਨ ਇਕੱਠੇ ਹੋ ਕੇ ਸ਼ੰਭੂ ਬੈਰੀਅਰ ਤੇ ਆਏ ਨੇ। ਜਦੋਂ ਵੀ ਐਲਾਨ ਹੋਇਆ, ਦੋ ਘੰਟਿਆਂ ਦੇ ਵਿੱਚ ਬੈਰੀਅਰ ਸਾਫ਼ ਕਰਕੇ ਇੱਥੋਂ ਜੀ ਪਾਰ ਹੋ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਗੁੱਸਾ ਜ਼ਾਹਿਰ ਤੌਰ ਦੇ ਉੱਤੇ ਦਿਖਾਈ ਦੇ ਰਿਹਾ ਹੈ ਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਇਹਦੇ ਕਰਕੇ ਅਸੀਂ ਇਹ ਕਦਮ ਚੁੱਕ ਰਹੇ ਹਾਂ, ਸਾਨੂੰ ਇਸ ਕਦਮ ਚੁੱਕਣ ਦੇ ਲਈ ਮਜਬੂਰ ਕੀਤਾ ਗਿਆ। ਪਹਿਲਾਂ ਗੱਲਾਂ ਮੰਨੀਆਂ ਸੀ, ਜੇ ਉਹਨਾਂ ਦੇ ਉੱਤੇ ਅਮਲੀ ਜਾਮਾ ਪਹਿਨਾ ਦਿੱਤਾ ਹੁੰਦਾ, ਜ਼ਮੀਨੀ ਹਕੀਕਤ ਦੇ ਵਿੱਚ ਅਸਲ 'ਚ ਉਹਨਾਂ ਚੀਜ਼ਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਫੌਰੀ ਤੌਰ ਦੇ ਉੱਤੇ ਇੰਪਲੀਮੈਂਟ ਕਰ ਦਿੱਤਾ ਹੁੰਦਾ, ਅੱਜ ਆਹ ਸੀਨ ਨਹੀਂ ਬਣਨਾ ਸੀ। ਹੁਣ ਅੱਗੇ ਆਖ ਦਿੱਤਾ ਗਿਆ ਕਿ ਕਾਲ ਹੋਏਗੀ, ਗੱਲਬਾਤ ਹੋਏਗੀ, ਮੁਲਾਕਾਤ ਕਰਕੇ ਜਿਵੇਂ ਹਾਈ ਕਮਾਂਡ ਕਹੇਗੀ ਅਗਲਾ ਫੈਸਲਾ ਜਿਹੜਾ ਉਹ ਲਿਆ ਜਾਏਗਾ, ਤੇ ਅੱਗੇ ਕੀ ਬਣਦਾ ਇਹ ਜ਼ਰੂਰ ਵੇਖਣਾ ਹੋਣ ਵਾਲਾ ਹੈ। ਤੇ ਕੈਮਰਾ ਪਰਸਨ ਪ੍ਰਵੀਨ ਦੇ ਨਾਲ Mahinderjit Singh Chahal, Sky News Punjab, Shambhu border.